ਅਸੀ ਜੀ ਮੇਰਾ ਮਾਮੀ ਦਾ ਮੁੰਡਾ ਸੀਗਾ ਕੱਲਾ ਕੱਲਾ ਸੀਗਾ ਜੀ ਕਦੋਂ ਬੀਤੇ ਤੇ ਇਹ ਜਿੰਨਾ ਮਹੀਨਾ ਤੇ ਹੋਇਆ ਗਿਆ ਇਹਨੂੰ ਤੇ ਮਤਲਬ ਇਹਨਾਂ ਨੂੰ ਵੀ ਬਾਅਦ ਚ ਹੀ ਪਤਾ ਲੱਗਾ ਜਦੋਂ ਤਰੋਂ ਫੋਨ ਆਇਆ ਵੀ ਇੰਦਾ ਕਰਕੇ ਨੁਕਸਾਨ ਹੋ ਗਿਆ ਤੁਹਾਡੇ ਮੁੰਡੇ ਦਾ ਵੀ ਆਪੇ ਮਤਲਬ ਇਹਨਾਂ ਫਾਹੂ ਲੈ ਲਿਆ ਹੈਗਾ ਪਰ ਇੰਦਾ ਲੱਗਦਾ ਨਹੀਂ ਹੈਗਾ ਵੀ ਫਾਹ ਲੈ ਸਕਦਾ ਮੁੰਡਾ ਉਹ ਕਰੋ ਗਿਆ ਸੀ ਆਪਣੇ ਮਾਪਿਆਂ ਦੇ ਰੀਝਾਂ ਪੂਰੀਆਂ ਕਰਨ ਵਾਸਤੇ ਆਪਣੀਆਂ ਹਨ ਆਨ ਆਪ ਵਿਖੇ ਬਣਾਉਣ ਵਾਸਤੇ ਗਿਆ ਸੀਗਾ ਕਰਜਾ ਗੋੜਾ ਚੱਕ ਕੇ ਵਿਚਾਰਨ ਨੂੰ ਪਤਾ ਨਹੀਂ ਕਿਧਰੋਂ ਕਿਧਰ ਇਕੱਠੇ ਕੀਤੇ ਵਿਚਾਰਨ ਪੈਸੇ ਪੂਸੇ ਘਰ ਕੋਲ ਗਹਿਨੇ ਰੱਖਿਆ ਇਹਨਾਂ ਨੇ ਤੇ ਇਕੱਲਾ-ਕੱਲਾ ਸੀਗਾ ਸਹਾਰਾ ਸੀ ਮਾਂ ਪਿਓ ਦਾ ਕੇ ਸ਼ੂਗਰ ਦਾ ਮਰੀਜ਼ ਆ ਮਾਂ ਉਦਾਂ ਵਿਚਾਰੀ ਮੰਗ ਮੁੱਕੇ ਮੰਗਣ-ਮੰਗਣ ਜਾਂਦੀ ਹੈ ਕਿ ਠੀਕ ਆ ਕਣੀ ਜਲਦੀ ਸਾਡੇ ਹਾਲਾਤ ਆ ਠੀਕ ਆ ਮੇਰੇ ਇੰਨੇ ਹੈ ਨਹੀਂ ਠੀਕ ਆ ਤੇ ਭੇਜਿਆ ਸੀ ਕਮਾਈ ਕਰਨ ਵਾਸਤੇ ਪਤਾ ਨਹੀਂ ਹੁਣ ਉੱਥੇ ਜਾ ਕੇ ਕਿਹੜਾ ਕੋਈ ਦਸ਼ਮਨ ਜੰਮਿਆ ਜਾਂ ਕਿੱਦਾਂ ਪਰ ਸਾਨੂੰ ਲੱਗਦਾ ਨਹੀਂ ਸਾਡਾ ਮੁੰਡਾ ਇਹਦਾ ਕਿ ਹਾਲਾਤ ਕਰੇਗਾ ਵੀ ਜਾ ਆਪਣੀ ਮਤਲਬੀ ਮੌਤ ਆਪੀ ਲਾਊਗਾ ਪਤਾ ਦਾ ਪਾਸਟ ਵਿੱਚ ਆਪਣੀ ਮੌਤ ਲਵਾ ਮੇਰੇ ਪਿੱਛੇ ਮਾਪ ਦਾ ਸਹਾਰਾ ਹੈ ਨਹੀਂ ਕੋਈ ਇਹਦਾ ਕਮਾਈ ਕਰਨ ਭੇਜਿਆ ਸੀ ਪਤਨ ਜੇ ਪਰਮਾਤਮਾ ਨੂੰ ਕੋਈ ਮਨਜ਼ੂਰ ਹੈ ਤਾਂ ਜائیں ਪਤਾ ਨਹੀਂ ਕਿਸੇ ਦੀ ਮਤਲਬ ਇਹ ਸਾਜਸੋ ਹੋ ਸਕਦੀ ਆ ਤੇ ਬਾਕੀ ਹੱਥ ਜੋੜ ਕੇ ਸਾਡੀ ਬੇਨਤੀ ਇਹੀ ਹੈ ਵੀ ਮੰਦਰੀ ਡੈਡ ਵੱਡੀ ਸੀ ਆਈ ਜਾਵੇ ਵੱਧ ਤੋਂ ਵੱਧ ਇਹਨਾਂ ਦਾ ਹਿੱਸਾ ਦੇਈ ਜਾਵੇ ਸਰਕਾਰ ਅਗੇ ਹੀ ਮੰਗਿਆ ਸਾਡੀ ਬੱਸ ਉਹ ਮੰਗਤਰਾ ਮੋਨਨਾਮ ਸੀਗਾ ਉਹਦੀ 23 ਸਾਲ ਉਮਰ ਸੀਗੀ ਤੇ ਕੰਟਰੀ ਅਰਮੀਨੀਆ ਸੀਗੀ ਉਹ ਕੰਮ ਕਰਨ ਲਈ ਗਿਆ ਸੀਗਾ ਸਾਨੂੰ ਪਤਾ ਨਹੀਂ ਲੱਗਾ ਉਹ ਕੰਮ ਕਰਦਾ ਸੀਗਾ ਉੱਥੇ ਪਹਿਲਾਂ ਬਾਅਦ ਵਿੱਚ ਪਤਾ ਨਹੀਂ ਉਹਦੀ ਕਿੱਦਾਂ ਡੈਥ ਹੋ ਗਈ ਕਿੰਨਾ ਕੁ ਟਾਈਮ ਪਹਿਲੇ ਗਿਆ ਸੀ ਉਹ 13 ਫਰਵਰੀ ਦਾ ਗਿਆ ਸੀਗਾ 1 ਮਹੀਨਾ 10 ਦਿਨ ਹੋਏਗੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਇਹ ਡੈਥ ਹੋ ਗਈ ਬਾਹਰੋਂ ਪੁਲਸੀ ਦਾ ਫੋਨ ਆਇਆ ਸੀਗਾ ਜੀ ਕੀ ਕਿਹਾ ਤੁਹਾਨੂੰ ਕਹਿੰਦੇ ਸੀਗੇ ਕਿ ਤੁਹਾਡੇ ਮੁੰਡੇ ਨੇ ਸੁਸਾਈਡ ਕਰ ਲਿਆ ਜੀ ਪਰੇਸ਼ਾਨ ਰਹਿੰਦਾ ਸੀ ਜੇ ਸੁਸਾਈਡ ਕੀਤਾ ਜਾਂ ਕੋਈ ਹੋਰ ਕਾਰਨ ਹੋਵੇ ਇਹ ਕਿਸੇ ਗਵਾਹ ਜੀ ਨੂੰ ਨਹੀਂ ਪਤਾ ਕਿ ਕੀ ਗੱਲ ਹੋਈ ਸੀਗੀ ਉੱਥੇ ਉਹਨੇ ਉਹ ਹੀ ਜਾਣਦਾ ਤੁਹਾਨੂੰ ਕੀ ਲੱਗਦਾ ਜਿਹੜਾ ਉਹ ਕਹਿ ਰਿਹਾ ਸਟਾਈਲ ਕੀਤਾ ਹੈ ਹੋ ਸਕਦਾ ਉਹਨੇ ਸਟਾਈਲ ਕੀਤਾ ਜਾਂ ਕੋਈ ਹੋਰ ਕਾਰਨ ਹੋ ਸਕਦਾ ਇਹ ਨਹੀਂ ਪਤਾ ਭਾਜੀ ਉਹਨੇ ਪੁਲਿਸ ਨੂੰ ਕਵੈਰੀ ਕਰਨੀ ਫਿਰ ਪਤਾ ਲੱਗਣਾ ਜੀ ਦੇਖੇ ਨਹੀਂ ਭੈਂ ਭਰਾ ਹੈ ਇੱਕ ਕੀ ਬ੍ਰਦਰ ਹੈ ਇੱਕ ਸਿਸਟਰ ਬਸ ਫਾਦਰ ਕੀ ਕਰਦੇ ਹਨ ਫਾਦਰ ਇਦਾਂ ਹੀ ਮਜ਼ਦੂਰੀ ਕਰਦੇ ਚ ਕੀ ਮੰਗ ਕੀ ਕਰਨਾ ਚਾਹੁੰਦੇ ਫਿਰ ਕਿ ਇੱਕ ਵਾਰੀ ਦਰਦ ਬੋਡੀ ਬਸ ਘਰੇ ਭੇਜ ਦੇ ਜੀ ਦਾ ਲੜਕਾ ਸਿਹਰ ਕਿੰਨੀ ਉਮਰ ਸੀ ਉਮਰ ਕੋਈ ਹੋਣੀ 20 22 ਸਾਲ ਦਾ ਹੋਣਾ ਡੈਥ ਬਸ ਇਥੋਂ ਕਹਿੰਦੇ ਮਤਲਬ ਸਬਕ ਮਹੀਨਾ ਹੋਇਆ ਲਈ ਕੰਮ ਵਾਸਤੇ ਬਾਹਰ ਗਿਆ ਵਾ ਪਰ ਮੀਨੀਆ ਦੱਸਦੇ ਆ ਤੇ ਪੰਜ ਚਾਰ ਦਿਨ ਹੋਏ ਆ ਕਿੰਦੇ ਵੀ ਉਹਦੀ ਮੌਤ ਹੋ ਗਈ ਆ ਪਰ ਮੈਨੂੰ ਤਾਂ ਨਹੀਂ ਲੱਗਦਾ ਵੀ ਉਹਦੀ ਮੌਤ ਹੋਈ ਆ ਮੈਨੂੰ ਤਾਂ ਇੰਜ ਹੀ ਲੱਗਦਾ ਵੀ ਸਾਜ਼ਿਸ਼ ਹੈ ਕੋਈ ਵੀ ਉਹਦੀ ਉਹਦਾ ਮਰਡਰ ਕੀਤਾ ਗਿਆ ਕਿੱਦਾਂ ਦਾ ਸੁਭਾਅ ਕਿੱਦਾਂ ਹੈ ਕਿ ਮੰਨ ਲੀਂ ਪ੍ਰਚਾਰ ਵਗੈਰਾ ਵੀ ਰੰਗਦਾ ਤੇ ਵਿਸਤਾਰੇ ਗੱਲ ਵਾਜਤਰੋਂ ਕਹਿ ਰਹੇ ਕਿ ਸੁਸਾਇਡ ਕੀਤਾ ਗਿਆ ਤੁਹਾਨੂੰ ਕੀ ਲੱਗਦਾ ਸੁਸਾਇਡ ਨਹੀਂ ਹੈਗਾ ਨਹੀਂ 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 ਇਦਾਂ ਦੀ ਕੋਈ ਗੱਲ ਨਹੀਂ ਉਹ ਬੜਾ ਮੁੰਡਾ ਬਹੁਤ ਵਧੀਆ ਸੀਗਾ ਤੇ ਜਦੋਂ ਵੀ ਉਹਨੂੰ ਮਿਲਦੇ ਹੁੰਦੇ ਸੀਗੇ ਉਹ ਬੜੀ ਇੱਜ਼ਤ ਕਰਦਾ ਸੀਗਾ ਸਾਡੀ ਤੇ ਉਹਨੇ ਅੰਦਰ ਵੜ ਜਾਣਾ ਆ ਕੇ ਕਹਿਣਾ ਭਾਜੀ ਦੱਸੋ ਸੇਵਾ ਕਰਨੀ ਉਹਨੇ ਪੂਰੀ ਭਾਜੀ ਮੈਂ ਆ ਲੈ ਉਹ ਨਾ ਮੈਂ ਆ ਲੈ ਉਹ ਨਾ ਮੈਂ ਕਹਿੰਦਾ ਨਹੀਂ ਤੂੰ ਆਪਣਾ ਮਤਲਬ ਕੰਮ ਕਰ ਇਹ ਸਭ ਕੁਝ ਸਾਨੂੰ ਠੀਕ ਹੈ ਵਧੀਆ ਮੁੰਡਾ ਸੀ ਇੱਜ਼ਤਦਾਰ ਸੀਗਾ ਇੱਜ਼ਤਦਾਰ ਮਾਪਿਆਂ ਦਾ ਮੁੰਡਾ ਸੀਗਾ ਔਰ ਜਵਾਨ ਸੀਗਾ ਤੇ ਕਮਾਈ ਕਰਨ ਗਿਆ ਆ ਉਹ ਭਵਿੱਖ ਬਣਾਉਣ ਗਿਆ ਸੀਗਾ ਆਪਣਾ ਤੇ ਆਪਣੇ ਪਰਿਵਾਰ ਦਾ ਵੀ ਮੈਂ ਗਰੀਬੀ ਕੱਢ ਸਕਾਂ ਤੇ ਬਾਕੀ 2-3 ਦਿਨ ਤੋਂ ਸਾਨੂੰ ਜਦੋਂ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ ਆ ਸੋ ਅਸੀਂ ਫਿਰ ਥੋੜੇ ਰਜੇਵੇ ਸੀਗੇ ਸਾਨੂੰ ਫਿਰ ਅੱਜ ਟਾਈਮ ਕੱਢ ਕੇ ਤਾਂ ਅਫਸੋਰਸ ਕਰਨ ਆਏ ਸੀ ਤੇ ਪਰਿਵਾਰ ਦੇ ਹਾਲਾਤ ਵੀ ਬਦਮਾਰੇ ਆ ਜਿਦਾ ਪਰਿਵਾਰ ਦੀ ਹਾਲਾਤ ਤਾਂ ਦੇਖ ਲੋ ਜੀ ਹਾਂਜੀ ਹਾਂਜੀ ਉਹ ਭੈਣ ਭਰਾ ਮਤਲਬ ਦੋਨੋਂ ਸੀਗੇ ਛੋਟੀ ਉਹਦੀ ਸਿਸਟਰ ਤੇ ਮਤਲਬ ਉਹ ਵਿਆਹੀ ਹੋਈ ਆ ਤੇ ਇਹ ਅਜੇ ਮਤਲਬ ਇਹਦਾ ਵਿਆਹ ਕਰਨਾ ਸੀਗਾ ਇਹ ਕਹਿੰਦਾ ਸੀ ਮੈਂ ਆਪਣੇ ਪੈਰਾਂ 'ਤੇ ਖੜਾ ਹੋ ਕੇ ਤਾਂ ਫਿਰ ਆਪਣਾ ਵਿਆਹ ਕਰਾਉਣਾ ਤੇ ਘਰ ਦੇ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਆ ਆਲੇ ਦੁਆਲੇ ਕੈਮਰਾ ਮਾਰ ਕੇ ਵੀ ਘਰ ਦੇ ਹਾਲਾਤ ਬਹੁਤ ਮਾੜੇ ਆ ਮੇਰੇ ਖਿਆਲ 10-15 ਸਾਲ ਹੋ ਗਿਆ ਮਕਾਨ ਬਣਾਇਆ ਨੂੰ ਇਹਨਾਂ ਨੂੰ ਪਤਾ ਨਹੀਂ ਕਰਜਾ ਕਰਜਾ ਚੱਕ ਕੇ ਕਿ ਪਹਿਲਾਂ ਮਕਾਨ ਬਣਾਏ ਆ ਤੇ ਅਜੇ ਤੱਕ ਇਹਨਾਂ ਦੇ ਦਰਵਾਜ਼ੇ ਨਹੀਂ ਲੱਗੇ ਵਿਚਾਰਿਆਂ ਦੇ ਪਲਾਸਟਰ ਨਹੀਂ ਹੋਇਆ ਪਰ ਆਪਣੇ ਬੱਚੇ ਦੇ ਮਤਲਬ ਜਿਹੜੇ ਉਹਦੇ ਸ਼ੌਂਕ ਸੀਗੇ ਪੂਰੇ ਕਰਨ ਵਾਸਤੇ ਇਹਨਾਂ ਨੇ ਵਿਆਜ ਤੇ ਪੈਸਾ ਚੱਕ ਕੇ ਤਾਂ ਉਹਨੂੰ ਵਿਦੇਸ਼ ਭੇਜ ਦਿੱਤਾ ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਬੱਚੇ ਦੀ ਜਾ ਕੇ ਉੱਥੇ ਮੌਤ ਹੋ ਜਾਣੀ ਨਰਿੰਗ ਕਵਾਰਾ ਸੀ ਉਹ ਵਿਆਹ ਪਰਵਾਰ ਦਾ ਕਾਫੀ ਚਾਹ ਸੀ ਜੀ ਬਿਲਕੁਲ ਹਾਂਜੀ ਦੇਖੋ ਜੀ ਮਾਪਿਆਂ ਨੂੰ ਤਾਂ ਚਾਹ ਬਹੁਤ ਹੁੰਦੀ ਹੈ ਪਰ ਉਹਦੇ ਅਰਮਾਨ ਸੀਗੇ ਕਿ ਮੈਂ ਕੁਝ ਵਧੀਆ ਬਣ ਕੇ ਤਾਂ ਫੇਰ ਹੀ ਮਤਲਬ ਗ੍ਰਿਸ਼ਤੀਦਾਰ ਬਣਾ ਤੇ ਬਾਕੀ ਮੇਰੀ ਤਾਂ ਇਹ ਹੀ ਪੰਜਾਬ ਸਰਕਾਰ ਦੇ ਅੱਗੇ ਮੰਗ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਗਰੀਬ ਪਰਿਵਾਰ ਆ ਇਹਨਾਂ ਦੀ ਸੁਣਵਾਈ ਕੀਤੀ ਜਾਵੇ ਤੇ ਕਿਉਂਕਿ ਅੱਜ ਜੇ ਇਹ ਡੈੱਡ ਬੋਡੀ ਦੀ ਗੱਲ ਕਰਦੇ ਆ ਵੀ ਡੈੱਡ ਬੋਡੀ ਇਹਨਾਂ ਨੂੰ ਇੱਥੇ ਚਾਹੀਦੀ ਹੈ ਉਹ ਕਹਿੰਦੇ ਵੀ ਚਲੋ ਸਾਡਾ ਬੱਚਾ ਹੁਣ ਸਾਨੂੰ ਜਾਂਦੀ ਵਾਰੀ ਅਸੀਂ ਉਹਦਾ ਮੂੰਹ ਤਾਂ ਦੇਖ ਲਈਏ ਪਰ ਗੱਲ ਇਹ ਆ ਵੀ ਇਹ ਇੰਨਾ ਪੈਸਾ ਅਫੋਰਡ ਨਹੀਂ ਕਰ ਸਕਦੇ 5-7 ਲੱਖ ਦੀ ਮੰਗ ਕੀਤੀ ਜਾ ਰਹੀ ਹੈ ਵੀ ਇਹਨਾਂ ਪੈਸਾ ਲੱਗੇਗਾ ਡੈੱਡ ਬੋਡੀ ਇੱਥੇ ਲਿਆਉਣ ਵਾਸਤੇ ਕਹਿੰਦੇ ਸਟਾਈਕ ਕੀਤਾ ਜਿੱਤੇ ਇਹਨਾਂ ਦਾ ਫੋਨ ਆਇਆ ਸਟਾਈਕ ਕੀਤਾ ਤੁਹਾਨੂੰ ਕਿ ਲੈ ਲਓ ਸਟਾਈਕ ਕੋਈ ਪਰੇਸ਼ ਕੋਈ ਪਰੇਸ਼ਾਨੀ ਠੀਕ ਠਾਕ ਮਿਲ ਕੇ ਗਿਆ ਇਥੋਂ ਜੀ ਮੈਂ ਆਪਣੀ ਕਮਾਈ ਕਰਕੇ ਫੇਰ ਆਵਾਂਗਾ ਇਹ ਤੋਂ ਕੋਈ ਗੱਲ ਬਾਤ ਸਾਡੇ ਕੋਲ ਨਹੀਂ ਬਿਲਕੁਲ ਤੰਦਰੁਸਤ ਗਿਆ ਮੱਥਾ ਟੇਕ ਕੇ ਆਇਆ ਤੋ ਗਿਆ ਕੋਈ ਗੱਲ ਬਾਤ ਨਹੀਂ ਕੀਤੀ ਉਹ ਕੰਮ ਕਰਨ ਵਾਸਤੇ ਗਿਆ ਇੱਕ ਦੋ ਵਾਰੀ ਫੋਨ ਕਹਿੰਦਾ ਮੈਨੂੰ ਕੰਮ ਨਹੀਂ ਮਿਲਦਾ ਚਲੋ ਇਹ ਕੰਮ ਮਿਲ ਜਾਏਗਾ ਕਹਿੰਦਾ ਮੈਨੂੰ ਕੋਈ ਗੱਲ ਨਹੀਂ ਬਾਕੀ ਇੰਨਾ ਨਹੀਂ ਪਤਾ ਸਾਨੂੰ ਇਹੋ ਜੇ ਕੰਮ ਕਰ ਜਾਪੇ ਉਹ ਤੁਹਾਨੂੰ ਕਿਦਾਂ ਸੁਇਸਾਈਡ ਕੀਤਾ ਹੋਏਗਾ ਜਦੋਂ ਮੈਂ ਮਰਡਰ ਕੀਤਾ ਜਿਸ ਤਰ੍ਹਾਂ ਪਰਿਵਾਰ ਨਹੀਂ ਉਹ ਇਦਾਂ ਦਾ ਦਲੇਰ ਬੰਦਾ ਹੈ ਇਦਾਂ ਦਾ ਕੰਮ ਕਰ ਨਹੀਂ ਸਕਦਾ ਥੋੜੀ ਆਪਣੇ ਆਪ ਜਿੱਦਾਂ ਕੋਈ ਨਾ ਕੋਈ ਉਹ ਨਾ ਵਾਰਤਾਤ ਹੋਈ ਹੈ ਇਦਾਂ ਕੋਈ ਹੋ ਗਈ ਹੈ ਨਹੀਂ ਤੇ ਕਰਨ ਵਾਲਾ ਜਾ ਨਹੀਂ ਹੈਗਾ ਮੁੰਡਾ ਸਾਰੀ ਆਏ ਦਿਨ ਪੰਜਾਬ ਦੇ ਨੌਜਵਾਨਾਂ ਦੀ ਪ੍ਰੀਖਿਆਵਾਂ ਚ ਮੋਤਾਂ ਹੋ ਰਹੀਆਂ ਕਿਸ ਤਰ੍ਹਾਂ ਦੇ ਉਹਦੇ ਕੰਮ ਇੱਥੇ ਮਿਲਿਆ ਨਹੀਂ ਉਹਨੂੰ ਕੰਮ ਬੜੀ ਕੋਸ਼ਿਸ਼ ਕੀਤੀ ਕੰਮ ਨੂੰ ਜਾਂਦਾ ਰਿਹਾ ਕੰਮ ਨਹੀਂ ਮਿਲਦਾ ਰਿਹਾ ਉਹ ਦੁਖੀ ਹੋ ਕੇ ਘਰ ਆ ਜਾਂਦਾ ਰਿਹਾ ਫਿਰ ਉਹਨਾਂ ਨੇ ਮੰਗੀ ਜਿੱਤੀ ਘਰਦਿਆਂ ਨੂੰ ਮੈਨੂੰ ਬਾਹਰ ਭੇਜੋ ਉਹਨਾਂ ਕਰਜ਼ਾ ਚੁੱਕੇ ਲੱਖ ਡੇਢ ਲੱਖ ਰੁਪਈਆ ਇਹਨੂੰ ਬਾਹਰ ਭੇਜਿਆ ਵਿਆਜੀ ਪੈ ਚੱਕੇ ਹੋਏ ਨੇ ਤੋਂ ਆਪਣੇ ਕੰਮ ਕਰਨ ਵਾਸਤੇ ਗਿਆ ਉਹਨੂੰ ਜਿੰਨੀ ਪਤਾ ਹੀ ਨਹੀਂ ਮੇਰੇ ਨਾਲ ਕੰਮ ਹੋ ਜਾਣਾ ਉਹ ਤਾਂ ਕਹਿੰਦਾ ਚਲੋ ਇਹ ਕੇ ਸਾਲ ਦੋ ਸਾਲ ਆ ਕੇ ਆਪਣੇ ਘਰ ਆਏਗਾ ਸਾਨੂੰ ਜੀ ਤਰਾ ਕੰਮ ਕਰਕੇ ਨਾ ਇਸ ਬੰਦੇ ਕੋਹਾਰਾ ਸੀ ਉਹ ਵਿਆਹ ਕੋਹਾਰਾ ਹੀ ਆਲੀ ਭੈਣ ਉਹਦੀ ਵੱਡੀ ਵਿਆਹੀ ਸੀ ਆਪ ਕੁਆਰਾ ਸੀ ਉਹ ਕਹਿੰਦਾ ਮੈਂ ਆ ਕੇ ਵਿਆਹ ਕਰਵਾਵਾਂਗਾ ਮੇਰਾ ਮਾੜਾ ਮੂਟਾ ਮੇਰਾ ਘਰ ਬਣ ਜਾਵੇ ਤੂੰ ਇੰਨਾ ਕੀ ਪਤਾ ਕਿ ਕਰਮਾਂ ਨੂੰ ਆ ਕੰਮ ਹੋ ਜਾਣਾ ਇੰਨਾ ਨਹੀਂ ਤੁਹਾਨੂੰ ਕੋਈ ਪਤਾ ਕੀ ਮੰਗ ਕਰਦੇ ਮੰਗ ਹੈ ਹੁਈ ਸਰਕਾਰ ਨੂੰ ਲੈਡ ਬਾਡੀ ਦਿੱਤੀ ਜਾਵੇ ਗਰੀਬੀ ਹਾਲਾਤ ਦਾ ਖਿਆਲ ਕਰੇ ਸਭ ਤੋਂ ਵੱਡੀ ਇਹੋ ਹੀ ਗੱਲ ਹੈ ਜੀ